ਕੁਝ ਦਿਨ ਪਹਿਲਾਂ ਜ਼ਿਲ੍ਹਾ ਮੋਹਾਲੀ ਦੇ ਡੇਰਾਬੱਸੀ ਦੇ ਵਿੱਚ ਇੱਕ ਔਰਤ ਦੇ ਉੱਤੇ ਕੁਝ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਚਲਾ ਕੇ ਉਸ ਦਾ ਜਿਹੜਾ ਹੈ ਕਤਲ ਕਰ ਦਿੱਤਾ ਗਿਆ ਸੀ। ਉਸ ਕੇਸ ਦੇ ਵਿੱਚ ਜ਼ਿਲ੍ਹਾ ਮੋਹਾਲੀ ਦੀ ਕਈ ਟੀਮਾਂ ਕੇਸ ਨੂੰ ਹੱਲ ਕਰਨ ਦੇ ਪਿੱਛੇ ਲੱਗੀਆਂ ਹੋਈਆਂ ਸਨ ਤੇ ਅੱਜ ਮੋਹਾਲੀ ਦੇ ਖਿਦਰਾਬਾਦ ਦੇ ਨੇੜੇ ਤਿੰਨ ਨੌਜਵਾਨਾਂ ਨੂੰ ਪੁਲਿਸ ਮੁਕਾਬਲੇ ਸਣੇ ਜ਼ਖਮੀ ਕਰਕੇ ਮੋਹਾਲੀ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਜ਼ਿਲ੍ਹਾ ਮੋਹਾਲੀ ਦੇ ਪਿੰਡ ਖਿਦਰਾਬਾਦ ਦੇ ਕੋਲ, ਜਿੱਥੇ ਇੱਕ ਭੱਠੇ ਦੇ ਕੋਲੇ ਇਹਨਾਂ ਗੈਂਗਸਟਰਾਂ ਦਾ ਮੁਕਾਬਲਾ ਕੀਤਾ ਗਿਆ ਤੇ ਇਹਨਾਂ ਦੇ ਕਿੰਨੀਆਂ ਗੋਲੀਆਂ ਲੱਗੀਆਂ ਨੇ, ਕਿੱਥੋਂ ਦੇ ਰਹਿਣ ਵਾਲੇ ਨੇ, ਕੀ ਮਸਲਾ ਹੈ, ਆਓ ਤੁਹਾਨੂੰ ਲੈ ਚੱਲਦੇ ਹਾਂ ਤੇ ਜ਼ਿਲ੍ਹਾ ਮੋਹਾਲੀ ਦੇ ਐਸਐਸਪੀ ਡਾਕਟਰ ਸੰਦੀਪ ਗਰਗ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ।
ਰੋਕ ਲਿਆ।
ਨੰਬਰ ਦੇ।
ਨੰਬਰ ਹੈ ਨਹੀਂ ਨਾ। ਇਹ ਉਹ ਮਾਰੀ, ਉਹ ਮਾਰੀ, ਸਿੱਧੇ ਟੰਗੇ।
ਹਾਂਜੀ ਹਾਂਜੀ। ਉਹ ਆਪਣਾ ਜਤਿੰਦਰ।
ਭਾਜੀ ਤੁਰ ਪਏ।
ਇੱਕ ਇੱਧਰ ਪਾਈ ਲਾਈਟ ਮੁੰਡੀ, ਡੀਐਸਪੀ ਸਰ ਮਾਰੀ ਲਾਈਟ।
ਹੂੰ ਹੂੰ ਇੱਕ ਮਿੰਟ।
ਤੂੰ ਵੀ ਜਾ।
ਤੁਹਾਡੇ ਤਾਂ ਨਹੀਂ ਹੋਇਆ ਕੋਈ ਜ਼ਖਮੀ ਜੀ?
ਨਹੀਂ ਨਹੀਂ ਨਹੀਂ, ਆਪਣਾ ਚੱਲਿਆ।
ਚੱਲ, ਪਰਮਾਤਮਾ ਰੱਖੇ ਜੀ।
ਕੋਈ ਨਹੀਂ, ਤਾਂ ਅਸੀਂ ਤੁਹਾਡੀ ਉਹਦੀ ਕਰਨੇ, ਪਰ ਉਹ ਆਉਣ ਦੋ ਫੋਰੈਂਸਿਕ ਆ ਫੇਰ ਇੱਧਰ।
ਹਾਂ।
ਉਹ ਸਰਚ ਨਹੀਂ ਮੰਗਾਈ ਯਾਰ ਤੂੰ?
ਆ ਰਹੀ ਸਰ, ਆ ਰਹੀ।
ਨਹੀਂ, ਐਫ ਆਈ ਹੋਈਆਂ ਕਿੰਨੀਆਂ, ਕਿੰਨਾ ਨੰਬਰ ਚੱਲਣ ਡਿਆ?
ਮੇਰੀ ਸਰ?
ਅਠਵੰਜਾ ਤੇ ਤੇਰੇ ਭੈਣ ਦਸ ਸਾਲਾਂ ਹੀ ਹੋਈਆਂ ਹੋਣੀਆਂ। ਕਿੰਨੀਆਂ ਐਫ ਆਈ ਨੰਬਰ ਕੀ ਹੈ ਚੌਵੀ ਦਾ?
ਮੇਰੇ ਅੱਠ।
ਅੱਠ ਹੈ ਨਾ, ਤੇ ਤਿੰਨ ਮਹੀਨੇ ਨਿਕਲ ਗਏ।
ਕਿਆ ਤਾਂ ਸਭ ਤੋਂ ਵਧੀਆ ਗੱਲ
ਤੇ ਚਾਰ ਬੱਤੀ ਐਫ ਆਈ ਹੋਣੀਆਂ ਤੇਰੀਆਂ ਸਾਲ ਦੀਆਂ। ਕਿੱਥੇ ਆ, ਕਿੱਥੇ ਆ, ਕਿੱਥੇ ਆ, ਕਿੱਥੇ ਗੱਡੀ ਤੂੰ?
ਰਾਉਂਡ ਵੀ ਹੈ ਸਰ ਕੋਈ?
ਨਹੀਂ, ਇਦਾਂ ਦੇ ਕਈ ਹੋ ਜਾਣਗੇ। ਪਰਚੇ ਦੇਣ ਨੂੰ ਬੰਦਾ ਇੱਕ ਸੌ ਅਠਾਸੀ ਦੇ ਦੇ ਸਕਦਾ।
ਸਰ, ਲੋਕਲ ਆਏ ਮੇਰੇ ਸਰ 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 ਜੀ, ਚੈੱਕ ਕਰ ਲਓ ਯਾਰ ਇੱਕ ਨਾ, ਜਿੱਥੇ ਹੈਗਾ ਤੇ ਬਣਾ ਲਓ।
ਮਾਰ ਲਓ ਨਾ, ਉਹ ਤੇ ਕਰ ਲਓ। ਆਹ ਮੁੰਡਾ ਥਾਣੇ ਦਾ ਲੱਗਾ ਸਿਆਣਾ ਤੁਹਾਡਾ, ਰਾਉਂਡ ਅਪ ਕਰ ਲਓ ਇੱਕ ਸਾਰਾ।
ਪੇਸ਼ੈਂਟ ਨੂੰ ਲਗਾ ਦੇ ਹੁਣ, ਲਗਾ ਦੇ ਉਹਨਾਂ ਪੇਸ਼ੈਂਟ ਨੂੰ। ਉੱਥੇ ਹੀ ਰਾਉਂਡ ਅਪ ਕਰਤਾ ਉਹਨੂੰ ਸਾਰੇ, ਉਹ ਜਿਹੜੇ ਜਿਹੜੇ ਨੇ ਕਿਹਾ ਉਹ।
ਜੀਂਦ ਦੇ ਤੇ ਹਿਸਾਰ ਦੇ ਬੰਦੇ ਕਿਹੜੇ ਰਹਿੰਦੇ ਪਛਾਣ।
ਤਿੰਨ ਜਿਹੜੇ ਅ, ਅਪਰਾਧੀ ਨੇ, ਇਹਨਾਂ ਦਾ ਅ, ਮੁੱਠਭੇੜ ਹੋਈ ਹੈ ਇਹਨਾਂ ਦੇ ਨਾਲ। ਇਹ ਪੂਰੀ ਇਨਵੈਸਟੀਗੇਸ਼ਨ ਚ ਕੀ ਹੈ, ਕਿਹੜਾ ਮਾਮਲਾ ਹੈ?
ਅ, ਇਹਦੇ ਵਿੱਚ ਅ, ਸ਼ਾਇਦ ਤੁਹਾਡੇ ਧਿਆਨ 'ਚ ਹੋਵੇ, ਕੁਝ ਕੁਝ ਦਿਨ ਪਹਿਲਾਂ ਇੱਕ ਅ, ਡੇਰਾ ਬੱਸੀ ਦੇ ਵਿੱਚ ਇੱਕ ਸ਼ੂਟਿੰਗ ਹੋਈ ਸੀ, ਜਿਹਦੇ ਵਿੱਚ ਇੱਕ ਲੇਡੀ ਦੇ ਉੱਤੇ ਦੋ ਮੋਟਰਸਾਈਕਲ ਸਵਾਰ ਗੋਲੀਆਂ ਚਲਾ ਗਏ ਸੀਗੇ ਤੇ ਉਹ ਇਮੀਡੀਏਟਲੀ ਉਹਨੂੰ ਪੀਜੀਆਈ ਸ਼ਿਫਟ ਕਰ ਦਿੱਤਾ ਗਿਆ ਸੀ ਤੇ ਕੁਝ ਦਿਨ ਬਾਅਦ ਉਹ ਲੇਡੀ ਦੀ ਡੈਥ ਹੋ ਗਈ ਸੀਗੀ। ਤੇ ਇਸ ਕੇਸ ਨੂੰ ਟਰੇਸ ਕਰਦੇ ਹੋਏ ਸਾਡੀਆਂ ਜਿਹੜੀਆਂ ਵੱਖ-ਵੱਖ ਟੀਮਾਂ ਸੀਗੀਆਂ, ਸਾਡੀਆਂ ਸੀਆਈਏ ਦੀ ਟੀਮਾਂ, ਸਪੈਸ਼ਲ ਸੈੱਲ ਦੀਆਂ ਟੀਮਾਂ ਤੇ ਥਾਣੇ ਦੀਆਂ ਜਿਹੜੀਆਂ ਟੀਮਾਂ ਸੀਗੀਆਂ, ਅਸੀਂ ਬਣਾਤੀਆਂ। ਤੇ ਉਹ ਟੀਮਾਂ ਜਿਹੜੀਆਂ ਸੀ ਸੀਗੀਆਂ, ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇਹ ਟਰੇਸ ਕਰ ਲਿਆ ਸੀਗਾ ਕਿ ਜਿਹੜਾ ਇਹ ਕੇਸ ਹੈ, ਇਹ ਅ, ਜਿਹੜੇ ਡਿਸੀਜ਼ਡ ਲੇਡੀ ਹੈ, ਜਿਹੜੇ ਮਰਨ ਵਾਲੇ ਲੇਡੀ ਨੇ, ਉਹਨਾਂ ਦੀ ਜਿਹੜੀ ਨੂੰਹ ਸੀ, ਨੂੰਹ ਦੇ ਮਾਮੇ ਨੇ ਕਰਾਇਆ ਸੀ, ਕਿਉਂਕਿ ਉਹਨਾਂ ਦੇ ਫੈਮਿਲੀ 'ਚ ਡਿਸਪਿਊਟ ਚੱਲ ਰਿਹਾ ਸੀਗਾ। ਇਸ ਕੇਸ ਦੇ ਵਿੱਚ ਜਿਹੜੀ ਉਹ ਜਿਹੜਾ ਉਹਨਾਂ ਦਾ ਮਾਮਾ ਸੀ, ਕੀ ਨਾਮ? ਸੁਭਾਸ਼। ਸੁਭਾਸ਼ ਨਾਮ ਦਾ ਜਿਹੜਾ ਬੰਦਾ ਸੀ, ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਗ੍ਰਿਫਤਾਰੀ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਦੋ ਬੰਦੇ, ਇੱਕ ਅਕਸ਼ੇ ਜਿਹੜਾ ਕਿ ਅ, ਹਿਸਾਰ ਦਾ ਰਹਿਣ ਵਾਲਾ ਹੈ ਤੇ ਇੱਕ ਅ, ਨਰੇਸ਼ ਕੁਮਾਰ ਜਿਹੜਾ ਕਿ ਜੀਂਦ ਦਾ ਰਹਿਣ ਵਾਲਾ ਹੈ, ਇਹ ਦੋਨਾਂ ਨੂੰ ਆਇਡੈਂਟੀਫਾਈ ਕੀਤਾ ਸੀਗਾ। ਇਹ ਇੱਕ ਕੰਟਰੈਕਟ ਕਿਲਿੰਗ ਸੀ। ਇਹ ਜਿਹੜਾ ਅ, ਇਹਨਾਂ ਦੋਨਾਂ ਨੂੰ ਕੰਟਰੈਕਟ ਦਿੱਤਾ ਗਿਆ ਸੀਗਾ ਅ, ਜਿਹੜੀ ਇਹ ਲੇਡੀ ਨੂੰ ਮਾਰਨ ਦਾ। ਤੇ ਉਹ ਟਰੇਸ ਕਰਦੇ ਹੋਏ ਸਾਨੂੰ ਇਨਫੋਰਮੇਸ਼ਨ ਸੀਗੀ ਅੱਜ ਅ, ਕਾਫੀ ਸਮੇਂ ਤੋਂ ਕਿ ਇਹ ਖਿਜ਼ਰਾਬਾਦ ਮਾਜਰੀ ਦੇ ਇਲਾਕੇ ਦੇ ਵਿੱਚ ਅ, ਇਹ ਜਿਹੜੇ ਦੋ ਬੰਦੇ ਇਹਨਾਂ ਦੇ ਲੁਕੇ ਹੋਣ ਦੀ ਆਸ਼ੰਕਾ ਹੈ। ਤੇ ਸਾਡੀਆਂ ਟੀਮਾਂ ਕਾਫੀ ਦੇਰ ਤੋਂ ਸਰਚ ਕਰ ਰਹੀਆਂ ਸੀਗੀਆਂ ਇੱਥੇ ਤੇ ਅ, ਕਿ ਫਿਰ ਸਾਨੂੰ ਫਿਰ ਇਨਫੋਰਮੇਸ਼ਨ ਆਈ ਕਿ ਕਿਸੇ ਭੱਠੇ ਦੇ ਲਾਗੇ ਤਾਗੇ ਇਹ ਰੁਕੇ ਹੋਏ ਨੇ ਜਾਂ ਉੱਥੇ ਟੈਂਪਰੇਰੀ ਲੁਕੇ ਹੋਏ ਨੇ, ਕਿਉਂਕਿ ਪੁਲਿਸ ਕਾਫੀ ਦੇਰ ਤੋਂ ਸਰਚ ਕਰ ਰਹੀ ਸੀ ਇਹਨਾਂ ਦੀ। ਤਾਂ ਡਿਊਰਿੰਗ ਜਦੋਂ ਸਾਡੀ ਅ, ਜਿਹੜੀ ਸਪੈਸ਼ਲ ਸੈੱਲ ਦੀ ਟੀਮ ਹੈ, ਇਧਰੋਂ ਆ ਰਹੀ ਸੀਗੀ ਗੱਡੀ ਤੇ ਸਾਹਮਣੇ ਇੱਕ ਬੜੀ ਸਪੀਡ ਤੇ ਮੋਟਰਸਾਈਕਲ ਕਿਤੋਂ ਇੱਕ ਇੱਥੇ ਭੱਠੇ ਦੇ ਏਰੀਆ ਦੇ ਵਿੱਚੋਂ ਹੀ ਨਿਕਲ ਕੇ ਭੱਜਿਆ। ਜਦੋਂ ਉਹਨੂੰ ਰੋਕਣ ਵਾਸਤੇ ਜੋ ਗੱਡੀ ਅੱਗੇ ਲਗਾਈ ਗਈ ਤਾਂ ਉਹਨੇ ਅ, ਪ- ਪੁਲਿਸ ਪਾਰਟੀ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਜਵਾ- ਜਵਾਬੀ ਫਾਇਰਿੰਗ ਦੌਰਾਨ ਜਿਹੜੀ ਸੀਗੀ ਅ, ਪੁਲਿਸ ਪਾਰਟੀ ਵੱਲੋਂ ਵੀ ਜਿਹੜੇ ਸੀਗੇ ਫਾਇਰ ਕੀਤੇ ਗਏ ਸ਼ਾਟਸ। ਤਾਂ ਉਹ ਮੋਟਰਸਾਈਕਲ ਦੇ ਉੱਤੇ ਤਿੰਨ ਬੰਦੇ ਸੀਗੇ। ਜਿਹੜਾ ਤੀਜਾ ਬੰਦਾ ਹੈਗਾ, ਇੱਕ ਸੁਨੀਲ ਕੁਮਾਰ ਨਾਮ ਦਾ ਬੰਦਾ, ਜਿਹੜਾ ਕਿ ਹਿਸਾਰ ਦਾ ਹੀ ਰਹਿਣ ਵਾਲਾ ਹੈ, ਆਇਡੈਂਟੀਫਾਈ ਹੋਇਆ। ਤੇ ਇਹਦਾ ਰੋਲ ਜਿਹੜਾ ਹੈਗਾ, ਅਸੀਂ ਹਜੇ ਜਿਹੜੇ ਡੇਰਾ ਬੱਸੀ ਵਾਲੇ ਇਨਸੀਡੈਂਟ 'ਚ ਅਸੀਂ ਹਜੇ ਅਸੀਂ ਵੈਰੀਫਾਈ ਕਰਨਾ ਹੈ ਕਿ ਇਹਦਾ ਕੀ ਰੋਲ ਹੈ, ਕਿਉਂਕਿ ਦੋ ਬੰਦੇ ਤਾਂ ਇਹ 'ਚ ਵਾਂਟਡ ਹੀ ਸੀਗੇ, ਬਾਈ ਨੇਮ ਹੀ ਸੀ ਸਾਡੇ ਕੋਲੇ। ਤੇ ਅ, ਇਹਨਾਂ ਦੇ ਡਿਊਰਿੰਗ ਜਿਹੜੀ ਇਹ ਮੁੱਠਭੇੜ ਜਿਹੜੀ ਹੈਗੀ ਹੈ, ਉਹਦੇ ਵਿੱਚ ਅ, ਇਹਨਾਂ ਤਿੰਨਾਂ ਦੇ ਹੀ ਇੱਕ ਦੇ ਤਿੰਨ ਗੋਲੀਆਂ ਲੱਗੀਆਂ ਹੈ, ਇੱਕ ਦੇ ਦੋ ਗੋਲੀਆਂ ਲੱਗੀਆਂ ਤੇ ਦੂਜੇ ਤੀਜੇ ਦੇ ਵੀ ਦੋ ਗੋਲੀਆਂ ਲੱਗੀਆਂ ਨੇ, ਤੇ ਇਹ ਤਿੰਨ- ਤਿੰਨੇ ਇਮੀਡੀਏਟਲੀ ਹਸਪੀਟਲ ਸ਼ਿਫਟ ਕਰ ਦਿੱਤੇ ਗਏ ਨੇ ਤੇ ਇਹ ਸਾਰੇ ਜੇਰੇ ਇਲਾਜ ਨੇ।
ਸਰ, ਕ੍ਰਿਮੀਨਲ ਹਿਸਟਰੀ ਇਹਨਾਂ ਦੀ ਕੀ ਹੈ, ਹਜੇ ਤੱਕ ਸਾਹਮਣੇ ਆਇਆ ਕੁਝ?
ਇਹ 'ਚ ਅ, ਜਿਹੜਾ ਮੇਨ ਜਿਹੜਾ ਇਹਦੇ ਵਿੱਚ ਹੈਗਾ ਸ਼ੂਟਰ ਹੈ, ਨਰੇਸ਼ ਕੁਮਾਰ ਹੈ। ਇਹਦੇ ਉੱਤੇ ਕਰੀਬ ਹਜੇ ਤੱਕ ਜੋ ਇਹਨੇ ਪੁੱਛਗਿੱਛ ਦੱਸਿਆ ਹੈ, ਇਹ 'ਚ ਬਾਰਾਂ ਤੋਂ ਚੌਦਾਂ ਜਿਹੜੀ ਐਫ ਆਈ ਆਰਜ਼ ਹੈ ਤੇ ਰਜਿਸਟਰਡ ਹੈ, ਸਾਰੀਆਂ ਹੀਨਸ ਕ੍ਰਾਈਮਸ ਦੀ ਐਫ ਆਈ ਆਰਜ਼ ਤੇ ਇਹ ਸਾਰੀਆਂ ਤਿੰਨ ਸੌ ਸੱਤ, ਤਿੰਨ ਸੌ ਦੋ ਟਾਈਪ ਦੀਆਂ ਹੀ ਐਫ ਆਈ ਆਰਜ਼ ਹੈ। ਜਿਹੜਾ ਇਹ ਅਕਸ਼ੇ ਹੈ, ਅ, ਇਹਦੇ ਉੱਤੇ ਟੋਟਲ ਮਿਲਾ ਕੇ ਦੋ ਐਫ ਆਈ ਆਰਜ਼ ਦੇ ਵਿੱਚ ਹਿਸਾਰ ਡਿਸਟ੍ਰਿਕਟ ਤੋਂ ਤਿੰਨ ਸੌ ਸੱਤ ਦੀਆਂ ਦੋ ਐਫ ਆਈ ਆਰਜ਼ ਹੈ, ਜਿਹਦੇ ਵਿੱਚ ਇਹ ਭਗੌੜਾ ਚੱਲਦਾ ਆ ਰਿਹਾ। ਇਹ ਤਾਂ ਅਸੀਂ ਸਾਰੀਆਂ ਚੈੱਕ ਕਰ ਹੀ ਲਿੱਤਾ ਸੀ ਰਿਕਾਰਡ। ਜਿਹੜਾ ਸੁਨੀਲ ਕੁਮਾਰ ਹੈ, ਇਹਦਾ ਵੀ ਕ੍ਰਿਮੀਨਲ ਰਿਕਾਰਡ ਹੈ, ਪ੍ਰੀਲਿਮਿਨਰੀ ਦੱਸ ਰਿਹਾ ਕਿ ਇਹਦੀ ਵੀ ਐਫ ਆਈ ਆਰਸ ਹੈਗੀ ਹੈ, ਪਰ ਅਸੀਂ ਡਿਟੇਲ, ਕਿਉਂਕਿ ਹੁਣ ਨਵਾਂ ਹੀ ਸਾਨੂੰ ਆਇਡੈਂਟੀਫਾਈ ਹੋਇਆ, ਡਿਟੇਲ ਹਜੇ ਅਸੀਂ ਪੁੱਛਗਿੱਛ ਤੋਂ ਲਿਆਵਾਂਗੇ ਸਾਹਮਣੇ।
ਸਰ, ਇਹ ਪੂਰਾ ਖਾਲੀ ਏਰੀਆ, ਇਹ ਕਿੱਥੇ ਲੁਕੇ ਹੋਏ ਸੀ? ਇੱਥੇ ਦਾ ਕੋਈ ਇਨਵੋਲਵ ਤਾਂ ਨਹੀਂ ਹੈ ਲੋਕਲ ਹਜੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ?
ਨਹੀਂ, ਇਹ ਸਾਰੀ ਚੀਜ਼ ਹਜੇ ਹੁਣ ਜਿਵੇਂ ਤੁਸੀਂ ਜਾਣਦੇ ਹੋ, ਹੁਣ ਇਨਸੀਡੈਂਟ ਹੋਇਆ ਹੀ ਹੈ। ਹਜੇ ਤਾਂ ਸਾਨੂੰ ਕਾਫੀ ਟਾਈਮ ਤੋਂ ਇਨਫੋਰਮੇਸ਼ਨ ਸੀ ਕਿ ਇਸ ਇਲਾਕੇ ਤੇ ਨੇ, ਸਾਡੀਆਂ ਇਸੇ ਕਰਕੇ ਪੁਲਿਸ ਪਾਰਟੀਆਂ ਗਸ਼ਤ ਕਰ ਰਹੀਆਂ ਸੀ। ਜੇ ਇੱਥੇ ਲੋਕਲੀ ਇਹ ਤੋਂ ਲੰਘ ਰਹੇ ਸੀਗੇ ਜਾਂ ਹਿਮਾਚਲ ਵੱਲ ਨੂੰ ਭੱਜ ਰਹੇ ਸੀ ਜਾਂ ਹਿਮਾਚਲ ਹਿਮਾਚਲ ਤੋਂ ਆ ਰਹੇ ਸੀ, ਕਿਉਂਕਿ ਇਹ ਨਾਲ ਹਿਮਾਚਲ ਦੇ ਨਾਲ ਲੱਗਦਾ ਏਰੀਆ, ਤਾਂ ਸਾਨੂੰ ਅ, ਕਾਫੀ ਪੋਸੀਬਿਲਿਟੀ ਹੈ ਹਿਮਾਚਲ ਵੱਲ ਨੂੰ ਭੱਜ ਰਹੇ ਹੋਣ ਜਾਂ ਉਧਰੋਂ ਆ ਰਹੇ ਹੋਣ ਇਹ। ਤਾਂ ਜੇ ਲੋਕਲ ਵੀ ਕੋਈ ਕਿਸੇ ਦੀ ਇਨਵੋਲਵਮੈਂਟ ਸਾਹਮਣੇ ਆਉਂਦੀ ਹੈ ਤਾਂ ਉਹਦੇ ਖਿਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਏਗੀ।
ਸਰ, ਕਿੰਨੇ ਕੁ ਦੇਰ ਤੋਂ ਰੇਕੀ ਕੀਤੀ ਜਾ ਰਹੀ ਸੀਗੀ?
ਅ, ਉਸ ਇਨਸੀਡੈਂਟ ਦੇ ਵਿੱਚ ਨਹੀਂ, ਉਹ ਤਾਂ ਜਿਹੜਾ ਰੈਕੀ ਦਾ ਇਹ ਚ ਪਹਿਲਾਂ ਹੀ ਪਲੈਨਡ ਵੇ ਸੀਗਾ।
ਹਾਂਜੀ।
ਪਲੈਨਡ ਵੇ ਦੇ ਵਿੱਚ ਸੀਗਾ ਕਿ ਘਰੋਂ ਬਾਹਰ ਬੈਠੇ ਆ ਤੇ ਇਹਨਾਂ ਨੇ ਕੰਟਰੈਕਟ ਕਿਲਿੰਗ, ਜਿਵੇਂ ਮੈਂ ਦੱਸਿਆ, ਉਸ ਹਿਸਾਬ ਨਾਲ ਕੀਤੀ ਗਈ ਹੈ ਤੇ ਉਸੇ ਹਿਸਾਬ ਨਾਲ ਇਨਸੀਡੈਂਟ ਕਰਾਇਆ ਗਿਆ ਸੀ।
ਹੂੰ।
ਸਰ, ਸੀਸੀਟੀਵੀ ਵੀ ਆਈ ਸੀ ਉਹਦੇ ਵਿੱਚ ਸਾਹਮਣੇ, ਦੋ ਬਾਈਕ ਸਵਾਰ ਆਏ ਸੀਗੇ, ਇਹ ਉਹੀ ਅਕਸ਼ੇ ਤੇ ਨਰੇਸ਼?
ਜੀ, ਇਹ ਦੋਨੋਂ ਜਿਹੜਾ ਅਕਸ਼ੇ ਤੇ ਨਰੇਸ਼ ਹੈ, ਇਹ ਉਹੀ ਦੋ ਬੰਦੇ ਨੇ ਜਿਹੜੇ ਬਾਈਕ ਤੇ ਸਵਾਰ ਹੋ ਕੇ ਸੀਸੀਟੀਵੀ ਵਿੱਚ ਦਿਖਦੇ ਆ ਆਪਾਂ।
ਠੀਕ ਹੈ ਸਰ, ਹੁਣ ਤੱਕ ਦੀ ਇਨਵੈਸਟੀਗੇਸ਼ਨ ਕੁਝ ਹੋਰ ਆਏ, ਇਹ ਹੋਰ ਵੀ ਲੋਕ ਇਹਦੇ ਵਿੱਚ ਸ਼ਾਮਿਲ ਨੇ? ਕਿਉਂਕਿ ਤੁਸੀਂ ਕਿਹਾ ਕਿ ਕੰਟਰੈਕਟ ਕਿਲਿੰਗ ਇਹਦੇ ਵਿੱਚ ਸੁਭਾਸ਼ ਨੇ ਕਰਾਇਆ।
ਨਹੀਂ, ਇਹ ਚ ਦੇਖੋ ਦੇਖੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਨੂੰ ਦੋ ਨਾਮ ਹੀ ਸਾਹਮਣੇ ਆਏ ਸੀਗੇ ਤੇ ਅਕਸ਼ੇ ਤੇ ਜਿਹੜਾ ਹੈਗਾ ਇਹ ਅ, ਨਰੇਸ਼ ਕੁਮਾਰ। ਜਿਹੜਾ ਤੀਸਰੇ ਦਾ ਰੋਲ ਹੈ ਉਹ ਅਸੀਂ ਹੁਣ ਜਿਹੜਾ ਕਿਉਂਕਿ ਉਹਨੇ ਨਵਾਂ ਸਾਹਮਣੇ ਆਇਆ ਤੇ ਇਹਦੀ ਡਿਊਰਿੰਗ ਇਨਵੈਸਟੀਗੇਸ਼ਨ ਇਸ ਕੇਸ ਦੀ ਵੀ ਤੇ ਪਲੱਸ ਜਿਹੜਾ ਡੇਰਾ ਬੱਸੀ ਵਾਲਾ ਕੇਸ ਹੈ ਉਹ ਚ ਵੀ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਰੋਲ ਜਿਹੜਾ ਇਹਨਾਂ ਦਾ ਦੇਖਾ।
ਸਰ, ਕਿਸੇ ਗੈਂਗ ਨਾਲ ਤਾਂ ਸੰਬੰਧਿਤ ਹਜੇ ਤੱਕ ਕੁਝ ਸਾਹਮਣੇ ਆਇਆ ਹੋਵੇ?
ਨਹੀਂ, ਹਜੇ ਤੱਕ ਨਹੀਂ ਸਾਹਮਣੇ ਆਇਆ ਸੀ ਕਿਉਂਕਿ ਕਾਫੀ ਦਿਨ ਹੋ ਗਏ ਇਸ ਇਨਸੀਡੈਂਟ ਨੂੰ, ਤਾਂ ਸਾਡੀ ਪ੍ਰੀਲਿਮਿਨਰੀ ਪੁੱਛਗਿੱਛ ਦੇ ਵਿੱਚ ਇਹ ਕਿਸੇ ਗੈਂਗ ਨਾਲ ਸੰਬੰਧਿਤ ਸਾਹਮਣੇ ਨਹੀਂ ਆਇਆ, ਪਰ ਇਹ ਸੀਗੇ ਕੰਟਰੈਕਟ ਕਿਲਰਸ ਤੇ ਕਾਫੀ ਇਹਨਾਂ ਤੇ ਜਿਹੜੀ ਹੀਨਸ ਕ੍ਰਾਈਮ ਦੀ ਐਫ ਆਈ R C.
Sir, ਅਹ, ਕਿੰਨੇ ਵੈਪਨ ਜਿਹੜੇ ਰਿਕਵਰ ਕੀਤੇ ਗਏ ਨੇ, ਕਿਹੜੇ ਕਿਹੜੇ ਵੈਪਨਸ ਰਿਕਵਰ?
ਅ, ਇਹ 'ਚ ਦੋ ਵੈਪਨਸ ਇਸ ਟਾਈਮ ਤੇ ਮੌਕੇ ਤੋਂ ਜਿਹੜੇ ਹੈਗੇ ਆ ਉਹ ਰਿਕਵਰ ਕੀਤੇ ਆ। ਸਾਡੀ ਫੋਰੈਂਸਿਕ ਟੀਮ ਵੀ ਆਲਮੋਸਟ ਪਹੁੰਚਣ ਵਾਲੀ ਹੈ, ਉਹ ਸਾਰੀ ਡਿਟੇਲਡ ਐਨਾਲਿਸਿਸ ਜਿਹੜੀ ਹੈਗੀ ਆ ਸ਼ੁਰੂ ਕਰ ਦੇਗੀ। ਦੋਨੋਂ ਤੀਹ ਬੋਰ ਦੇ ਸਰ, ਤਿੰਨ ਦੋਨੋਂ ਤੀਹ ਬੋਰ ਦੇ ਆ। ਕੁਝ ਖਾਲੀ ਕੇਸ ਵੀ ਸਾਨੂੰ ਇੱਥੇ ਮਿਲੇ ਆ, ਉਹ ਵੀ ਸਾਰੀ ਅਸੀਂ ਸਿਕਿਉਰ ਕਰਕੇ ਰੱਖਿਆ ਹੋਇਆ ਸੀਨ ਜਿਹੜਾ ਹੈਗਾ, ਤੇ ਉਹ ਉਹ ਸਾਡੀ ਫੋਰੈਂਸਿਕ ਟੀਮ ਆਏਗੀ ਤੇ ਉਹ ਡਿਟੇਲ ਜਿਹੜੀ ਹੈਗੀ ਆ ਹੋਰ ਵੀ ਅਸੀਂ ਇਹਦੇ ਵਿੱਚ ਨਿਕਲਾਂਗੇ।
ਸਰ, ਕਿੰਨੇ ਕੁ ਫਾਇਰ ਹੋਏ ਨੇ ਅੰਦਾਜ਼ਾ?
ਇਹ ਅੰਦਾਜ਼ਾ ਜਿਹੜੀ ਅ, ਉਹਨਾਂ ਵੱਲੋਂ ਕਰੀਬ ਚਾਰ ਪੰਜ ਫਾਇਰ ਜਿਹੜੇ ਹੋਏ ਸੀਗੇ, ਫਿਰ ਸਾਡੀ ਟੀਮ ਵੱਲੋਂ ਵੀ ਕਰੀਬ ਸੱਤ ਅੱਠ ਫਾਇਰ ਜਿਹੜੇ ਹੋਏ।
ਹੂੰ।
ਠੀਕ ਹੈ।
ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਡੇਰਾ ਬਸੀ ਦੇ ਵਿੱਚ ਧੁੱਪਾਂ ਸੇਕ ਰਹੀ ਇੱਕ ਔਰਤ ਤੇ ਗੋਲੀਆਂ ਚਲਾ ਕੇ ਨੌਜਵਾਨ ਫਰਾਰ ਹੋ ਜਾਂਦੇ ਨੇ, ਜਿਸ ਨੂੰ ਇਲਾਜ ਦੇ ਲਈ ਪੀਜੀਆਈ ਦਾਖਲ ਕਰਾਇਆ ਜਾਂਦਾ। ਉਸ ਤੋਂ ਬਾਅਦ ਜਿਹੜੀ ਆ ਉਸ ਦੀ ਮੌਤ ਹੋ ਜਾਂਦੀ ਹੈ।
ਜ਼ਿਲ੍ਹਾ ਮੋਹਾਲੀ ਦੇ ਐਸਐਸਪੀ ਡਾਕਟਰ ਸੰਦੀਪ ਗਰਗ ਨੇ ਕਿਹਾ ਕਿ ਮਰਨ ਵਾਲੀ ਔਰਤ ਦੇ ਲੜਕੇ ਦੀ ਪਤਨੀ ਦੇ ਮਾਮੇ ਨੇ ਹੀ ਇਹ ਸਾਰਾ ਕਾਰਾ ਕਰਵਾਇਆ ਸੀ, ਕਿਉਂਕਿ ਉਹਨਾਂ ਦਾ ਫੈਮਿਲੀ ਝਗੜਾ ਚੱਲ ਰਿਹਾ ਸੀ। ਫਿਲਹਾਲ ਤਿੰਨ ਨੌਜਵਾਨ ਜਿਹੜੇ ਨੇ ਖਿਦਰਾਬਾਦ ਭੱਠੇ ਦੇ ਕੋਲ ਜਿਹੜੇ ਲੁਕੇ ਹੋਏ ਸੀ, ਪੁਲਿਸ ਦੀਆਂ ਟੀਮਾਂ ਜਦੋਂ ਉੱਥੇ ਪਹੁੰਚੀਆਂ ਤਾਂ ਉਹਨਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਵੀ ਜਦੋਂ ਉਹਨਾਂ ਤੇ ਫਾਇਰਿੰਗ ਕੀਤੀ ਤਾਂ ਤਿੰਨ ਤਿੰਨ ਗੋਲੀਆਂ ਇਹਨਾਂ ਨੌਜਵਾਨਾਂ ਦੇ ਲੱਗੀਆਂ। ਫਿਲਹਾਲ ਇਹ ਤਿੰਨੇ ਨੌਜਵਾਨ ਹਰਿਆਣੇ ਦੇ ਰਹਿਣੇ ਵਾਲੇ ਨੇ, ਉਹਨਾਂ ਦੇ ਨਾਮ ਵੀ ਐਸਐਸਪੀ ਨੇ ਦੱਸਿਆ ਏ। ਇਹਨਾਂ ਦੋਵਾਂ ਤੇ ਜਿਹੜੇ ਨੇ ਮੁਕੱਦਮੇ ਚੱਲ ਰਹੇ ਨੇ, ਤੀਏ ਦੀ ਹਜੇ ਜਾਂਚ ਪੜਤਾਲ ਕੀਤੀ ਜਾਵੇਗੀ ਕਿ ਕਿੰਨੇ ਕਿਹਦੇ ਦੇ ਮੁਕੱਦਮੇ ਨੇ। ਐਸਐਸਪੀ ਨੇ ਹੋਰ ਵੀ ਦੱਸਿਆ ਕਿ ਇਹਨਾਂ ਤਿੰਨਾਂ ਦੀ ਪੂਰੀ ਜਾਂਚ ਕੀਤੀ ਜਾਵੇਗੀ, ਪੜਤਾਲ ਕੀਤੀ ਜਾਵੇਗੀ ਇਹਨਾਂ ਦੀ ਕਿ ਇਹ ਕਿਸ ਗੈਂਗ ਦੇ ਨਾਲ ਸੰਬੰਧ ਰੱਖਦੇ ਨੇ, ਇਹ ਹਜੇ ਜਾਂਚ ਦਾ ਵਿਸ਼ਾ ਹੈ। ਮੋਹਾਲੀ ਤੋਂ Star News Punjabi ਦੇ ਲਈ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਤੁਸੀਂ ਦੇਖ ਰਹੇ ਹੋ Star News Punjabi.